Preview. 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 Preview.
Sir, ਮੇਰਾ ਨਾਮ ਆਸ਼ੀਸ਼ ਸ਼੍ਰੀਵਾਸਤਵ ਔਰ ਮੈਂ ਇੱਕ ਸੰਸਥਾ ਚਲਾ ਰਿਹਾ। ਸੰਸਥਾ ਦਾ ਨਾਮ ਵੀ ਔਰ ਮੇਰੀ ਕੰਪਨੀ ਦਾ ਨਾਮ ਵੀ ਹੈ ਆਰ ਟੀ ਪੀ ਆਯੁਰਵੈਦਿਕ ਪ੍ਰੋਫੈਸ਼ਨਲ।
ਕੀ ਉਪਰਾਲਾ ਕੀਤਾ ਜਾ ਰਿਹਾ ਸੀ ਤੁਹਾਡੇ?
ਸਰ, ਮੇਰਾ ਉਪਰਾਲਾ ਇਹੋ ਹੀ ਹੈ ਕਿ ਜਿੰਨੇ ਵੀ ਗਰੀਬ ਘਰ ਦੀਆਂ ਲੜਕੀਆਂ ਵੈ, ਉਹ ਆਪਣੇ ਪੈਰਾਂ 'ਤੇ ਸਟੈਂਡ ਹੋਣ, ਉਹ ਕੁਛ ਸਿੱਖਣ ਔਰ ਆਪਣੇ ਮਾਂ ਬਾਪ ਦਾ ਨਾਂ ਰੋਸ਼ਨ ਕਰਨ। ਮੈਂ ਬਹੁਤ ਵੱਡੇ ਵੱਡੇ ਸੈਮੀਨਾਰਾਂ 'ਚ ਜਾਂਦਾ ਰਿਹਾ, ਬੜੇ ਬੜੇ ਵੱਡੇ ਸ਼ਹਿਰਾਂ 'ਚ ਸੈਮੀਨਾਰ ਹੁੰਦੇ ਰਹੇ। ਹਰ ਸੈਮੀਨਾਰ ਦੇ ਵਿੱਚ ਮੈਂ ਦੇਖਦਾ ਰਿਹਾ, ਕਾਫੀ ਦੂਰੋਂ ਦੂਰੋਂ ਲੋਕ ਆਉਂਦੇ ਸੀ ਔਰ ਕੁਛ ਮੈਂ ਪਿੰਡਾਂ 'ਚ ਜਾਂਦਾ ਸੀ। ਪਿੰਡਾਂ ਦੇ ਵਿੱਚ ਮੈਂ ਦੇਖਦਾ ਸੀ ਕਿ ਜਿਹੜੀ ਲੜਕੀਆਂ ਮੈਂ ਘਰੋਂ ਬਾਹਰ ਨਹੀਂ ਸੀ ਨਿਕਲਦੀਆਂ ਅਤੇ ਮੈਂ ਉਹਨਾਂ ਨੂੰ ਘਰੋਂ ਬਾਹਰ ਲਿਆ ਕੇ ਇੱਕ ਪਾਰਲਰ ਦਾ ਕੋਰਸ ਕਰਵਾ ਰਿਹਾ ਔਰ ਮੇਰੇ ਸਾਲ ਦੇ ਵਿੱਚ ਚਾਰ ਤੋਂ ਪੰਜ ਸੈਮੀਨਾਰ ਹੁੰਦੇ ਆ, ਜਿਹੜਾ ਕਿ ਮੈਂ ਆਪਣੇ ਬਜਟ 'ਚੋਂ ਕਰਵਾਉਂਦਾ ਵਾਂ, ਇੱਕ ਫਰੀ ਆਫ ਕੋਸਟ। ਹਰ ਬੱਚੇ ਨੂੰ ਮੈਨੂੰ ਇਹੋ ਹੁੰਦਾ ਕਿ ਹਰ ਬੱਚਾ ਦੂਰੋਂ ਦੂਰੋਂ ਜਿਹੜਾ ਆ ਰਿਹਾ ਸਿੱਖਣ ਵਾਸਤੇ, ਕੁਛ ਸਿੱਖੇ, ਉਹਨੂੰ ਕੁਛ ਮ ਆਪਣਾ ਹੁ ਹੁਨਰ ਹੋਵੇ ਅਤੇ ਅੱਗੋਂ ਕੁਛ ਬਣ ਸਕੇ।
ਸਰ, ਲੱਗਦਾ ਕਿ ਇੱਦਾਂ ਦੇ ਕੰਪੀਟੀਸ਼ਨ ਕਰਾਉਣਾ ਬੱਚਿਆਂ ਦਾ ਹੌਸਲਾ ਵੱਧਦਾ?
ਸਰ, ਬਹੁਤ ਵੱਧਦਾ ਹੌਸਲਾ। ਬੱਚੇ ਜਦੋਂ ਸਿੱਖ ਕੇ ਜਾਂਦੇ ਹੈ, ਮੈਨੂੰ ਯਾਦ ਕਰਦੇ ਆ। ਜਦੋਂ ਮੈਂ ਫਿਰ ਉਹ ਪਾਰਲਰ ਖੋਲ੍ਹਦੇ ਹੈ, ਜਦੋਂ ਮੈਂ ਉਹਨਾਂ ਦੇ ਪਾਰਲਰ 'ਚ ਜਾਂਦਾ, ਉਹ ਮੈਨੂੰ ਯਾਦ ਕਰਦੇ ਆ। ਹਾਲਾਂਕਿ ਮੇਰੇ ਇੱਕ ਬਹੁਤ ਨੋਨ ਦੇ ਵਿੱਚ ਹੈ, ਅਯੋਧਿਆ ਸ਼ਹਿਰ ਦਾ ਤੁਸੀਂ ਨਾਮ ਸੁਣਿਆ ਹੋਏਗਾ, ਉੱਥੇ ਇੱਕ ਪਾਰਲਰ ਹੈ ਮੈਡਮ ਦਾ। ਉਹਨਾਂ ਦਾ ਬਿਲਕੁਲ ਘਰ ਦੇ ਵਿੱਚ ਪਾਰਲਰ ਸੀ। ਉਹ ਮੇਰੇ ਨਾਲ ਜੁੜੇ, ਚਾਰ ਸਾਲ ਤੋਂ ਮੇਰੇ ਨਾਲ ਟੱਚ ਦੇ ਵਿੱਚ ਰਹੇ। ਇਸ ਟਾਈਮ 'ਤੇ ਉਹ ਬੋਲੀਵੁੱਡ ਦੇ ਵਿੱਚ ਕੰਮ ਕਰਦੇ ਪਏ ਆ ਅਤੇ ਮੈਨੂੰ ਇਹੋ ਹੀ ਬੜੀ ਖੁਸ਼ੀ ਹੁੰਦੀ ਹੈ, ਮੈਨੂੰ ਮੇਰਾ ਨਾਮ ਜਿਹੜਾ ਵੈ ਮੇਰੀ ਬੜਾ ਦੂਰ ਦੂਰ ਤੱਕ ਜਾਂਦਾ ਵੈ। ਉਹ ਜਦੋਂ ਉਹਨੂੰ ਉਹਨਾਂ ਨੂੰ ਪੁੱਛਦੇ ਤੁਸੀਂ ਕਿੱਥੋਂ ਸਿੱਖੇ, ਤਾਂ ਉਹ ਦੱਸਦੇ ਕਿ ਅਸੀਂ ਆਸ਼ੀਸ਼ ਸਰ ਕੋਲ ਸਿੱਖੇ ਹਾਂ। ਅਤੇ ਮੈਂ ਹਰ ਵਾਰੀ ਨਵੇਂ ਤੋਂ ਨਵੇਂ ਆਰਟਿਸਟ ਬਾਹਰੋਂ ਮੰਗਵਾਉਂਦਾ ਵਾਂ। ਜਿਸ ਤਰ੍ਹਾਂ ਮੇਰੇ ਪਿਛਲੀ ਵਾਰੀ ਆਏ ਸੀ ਐਰਕਿਕ ਮਾਸਟਰ ਕਬੀਰ ਜੀ ਆਏ ਹੈ, ਪਿਛਲੀ ਵਾਰੀ ਨੀਰਜਾ ਸਿੰਘ ਜੀ ਆਏ ਸੀ, ਉਸ ਤੋਂ ਪਿਛਲੀ ਵਾਰੀ ਬੜੌਦਾ ਤੋਂ ਆਏ ਸੀ, ਉਸ ਤੋਂ ਪਿਛਲੀ ਵਾਰੀ ਬੰਬੇ ਤੋਂ ਆਏ ਸੀ। ਮ ਮੇਰਾ ਕੋਸ਼ਿਸ਼ ਇਹੋ ਹੀ ਹੁੰਦੀ ਹੈ ਕਿ ਮੈਂ ਹਰ ਵਾਰੀ ਨਵੇਂ ਤੋਂ ਨਵਾਂ ਆਰਟਿਸਟ ਬੁਲਾਵਾਂ ਔਰ ਜਿਹਦੇ ਨਾਲ ਬੱਚਿਆਂ ਨੂੰ ਨਵੇਂ ਤੋਂ ਨਵਾਂ ਕੁਝ ਸਿੱਖਣ ਨੂੰ ਮਿਲੇ।
ਮਾਪਿਆਂ ਦੀ ਕਿੱਦਾਂ ਦੀ ਸਪੋਰਟ ਬੱਚਿਆਂ ਨੂੰ ਹੁੰਦੀ? ਤੁਹਾਨੂੰ ਮਾਪੇ ਮਿਲਦੇ ਤੇ ਹੋਣਗੇ।
ਸਰ, ਮੇਰੇ ਮਾਂ ਪਿਓ ਦੀ ਸਪੋਰਟ ਮੈਨੂੰ ਪੂਰੀ ਹੈ। ਉਹਨਾਂ ਦੇ ਆਸ਼ੀਰਵਾਦ ਨਾਲ ਮੈਂ ਇੱਥੋਂ ਤੱਕ ਪਹੁੰਚਿਆ ਔਰ ਸਭ ਤੋਂ ਵੱਡੀ ਸਪੋਰਟ ਮੇਰੇ ਬੇਟੇ ਦੀ ਮੈਨੂੰ, ਔਰ ਜਿਹਨੂੰ ਮੈਂ ਕਹਿੰਦਾ ਕਿ ਕਹਿੰਦੇ ਨਾ ਕਿ ਹਰ ਬੰਦੇ ਦੇ ਪਿੱਛੇ ਕਿਸੇ ਦਾ ਹੱਥ ਹੁੰਦਾ, ਜਾਂ ਉਹਦੀ ਵਾਈਫ ਦਾ ਹੱਥ ਹੁੰਦਾ, ਜਾਂ ਉਹਦੇ ਬੇਟੇ ਦਾ ਹੱਥ ਹੁੰਦਾ, ਜਾਂ ਉਹਦੇ ਮਾਂ ਪਿਓ ਦਾ ਹੱਥ ਹੁੰਦਾ। ਮੇਰੇ ਪਿੱਛੇ ਸਭ ਤੋਂ ਵੱਡਾ ਹੱਥ ਮੇਰੇ ਬਾਬਾ ਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਅੱਜ ਮੈਨੂੰ ਇਹ ਉਪਰਾਲਾ ਕਰਨ 'ਤੇ, ਇਹ ਜਿਹੜਾ ਮੇਰਾ ਸੈਮੀਨਾਰ ਜਿਹੜਾ ਕਰਵਾਉਣ 'ਤੇ ਮੈਨੂੰ ਉਤਸ਼ਾਹਿਤ ਕੀਤਾ, ਅਤੇ ਮੈਂ ਉਹਨਾਂ ਦੇ ਚਰਨਾਂ ਨਾਲ ਲੱਗਾ ਹਾਂ ਅਤੇ ਮੈਨੂੰ ਇਹੋ ਹੀ ਹੁੰਦਾ ਕਿ ਮੈਂ ਉਹਨਾਂ ਦੇ ਚਰਨਾਂ ਨਾਲ ਸਭ ਦੀ ਸੇਵਾ ਕਰਦਾ ਰਹਾਂ। ਅੱਜ ਮੇਰੇ ਕੋਲ ਮੈਡਮ ਨੀਅਰ ਅਬਾਊਟ ਇੱਕ ਸੌ ਪੱਚੀ ਤੋਂ ਪੰਜਾਹ ਦੇ ਅਬਾਊਟ ਬੱਚੇ ਆਏ ਹੈ, ਜਿਹੜੇ ਕਿ ਕੋਈ ਗੁਰਦਾਸਪੁਰ ਤੋਂ, ਪਠਾਨਕੋਟ ਤੋਂ, ਚੰਡੀਗੜ੍ਹ ਤੋਂ ਔਰ ਅੰਮ੍ਰਿਤਸਰ ਤੋਂ ਵੀ ਕਾਫੀ ਜਣੇ ਹੈ। ਅੰਮ੍ਰਿਤਸਰ ਡਿਸਟ੍ਰਿਕਟ ਜਿਵੇਂ ਭਿੱਖੀਵਿੰਡ ਪੱਟੀ, ਕਾਫੀ ਦੂਰ ਦੂਰ ਤੋਂ ਮੇਰੇ ਕੋਲ ਬੱਚੇ ਆਏ ਹੈ। ਮੇਰਾ ਜਦੋਂ ਵੀ ਸੈਮੀਨਾਰ ਹੋਏਗਾ, ਮੈਂ ਸਭ ਨੂੰ ਅਨਾਉਂਸ ਕਰਦਾ ਔਰ ਮੇਰੇ ਬਰੋਸ਼ਰ ਜਾਂਦੇ ਹਰ ਸੈਮੀਨਾਰ 'ਤੇ। ਅਗਰ ਕੋਈ ਟ੍ਰੇਨਿੰਗ ਲੈਣਾ ਵੀ ਚਾਹੁੰਦਾ ਮੇਰੇ ਕੋਲ, ਮੈਨੂੰ ਵੈਸੇ ਕੋਈ ਮੇਰੀ ਹੈਲਪ ਚਾਹੁੰਦਾ ਵੈ, ਮੇਰਾ ਨੰਬਰ ਨੋਟ ਕਰ ਸਕਦਾ। ਮੈਂ ਹਰ ਵਾਰੀ ਆਪਣਾ ਨੰਬਰ ਦਿੰਦਾ, eight one four double six one six zero three five. ਘਰ ਦੀ ਲੜਕੀ ਨੂੰ, ਸਟੂਡੈਂਟ ਨੂੰ ਪੜ੍ਹਾਈ ਦੀ ਲੋੜ ਹੈ, ਮਨੀ ਦੀ ਲੋੜ ਹੈ, ਜਾਂ ਕਿਸੇ ਨੂੰ ਮੈਰਿਜ ਦੇ ਵਿੱਚ ਅੜਚਨ ਆ ਰਹੀ ਹੈ, ਜਾਂ ਕੋਈ ਵੈਸੇ ਕੋਈ ਪ੍ਰੋਬਲਮ 'ਚ ਫਸਿਆ ਹੋਇਆ, ਮੈਨੂੰ ਅੱਧੀ ਰਾਤੀ ਕੋਲ ਕਰੇ, ਮੈਂ ਭਾਵੇਂ ਸੁੱਤਾ ਹੋਵਾਂਗਾ, ਉੱਠ ਕੇ ਉਹਦੀ ਹੈਲਪ ਲਈ ਜਾਵਾਂਗਾ, ਆਪਣੀ ਜਾਨ ਤੋਂ ਦੇ ਕੇ ਵੀ ਉਹਦੀ ਹੈਲਪ ਕਰਾਂਗਾ। ਮੇਰੇ ਬਲੱਡ ਦਾ ਇੱਕ ਇੱਕ ਕਤਰਾ ਸਾਰੀ ਪਬਲਿਕ ਦੇ ਕੰਮ ਆਵੇ।
मैं आइज़ा अकेडमी से हूँ। I am the proprietor और as well as a makeup artist. So आज हम लोग आर टी पी के साथ कोलैबोरेशन कर रहे हैं। एक्चुअली हमने इनके साथ कोलैबोरेशन की है दो मेकअप्स के लिए। जी ठीक है, हाँ जी। सो ये थी एक ब्राइडल मेकअप और एक glamorous look. So I hope यहाँ सबको बहुत अच्छा लगा। जैसे हम देख रहे हैं, सर की ऑर्गेनाइजेशन ने बहुत अच्छे से इनके लिए अरेंजमेंट्स किए हैं, सारा फूड, ब्रेकफास्ट, सारा कुछ अरेंज किया हुआ है। So I think he is the best.
अपने बारे में थोड़ा बताइए, कितने साल का एक्सपीरियंस है काम में या कैसे?
सर मुझे तो पाँच छः साल का एक्सपीरियंस है। मैंने काफ़ी अच्छे ब्रांड्स के साथ भी काम किया है और उसके बाद अब अपनी ब्रांचेस चला रहा हूँ कुछ अपनी एकेडमी की। सो आइज़ा एकेडमी के नाम से वो काफ़ी फेमस है, इंस्टाग्राम पे भी है हमारी और वहाँ पे भी। अगर आपको हमारा मेकअप अच्छा लगा तो आप हमें आइज़ा अकेडमी डॉट कॉम और आइज़ा अकेडमी से संपर्क करें। आप इंस्टाग्राम पे भी हमारी सेम ही नाम पे एकेडमी है जी।
कितने कितने सालों से आप इनके साथ जुड़े हुए हैं, आर टी पी आयुर्वेदिक के साथ?
इनके साथ तो हमें सर दो साल हो गए हैं और काफ़ी अच्छा रिस्पांस मिला इनके प्रोडक्ट्स का भी हमें, इसीलिए हम लोग इनके साथ कोलैबोरेशन के लिए आ गए। मैं खुद दिल्ली से यहाँ पे आया हूँ, तो it is obvious कि आर टी पी एक बहुत अच्छा ब्रांड है और अच्छे रिजल्ट्स हैं इसके स्किन के लिए रिलेटेडली। जैसे किसी को पिगमेंटेशन हो जाती है, आजकल ये बड़ी आम सी प्रॉब्लम्स है, किसी को पिंपल हो रहे हैं, किसी की पिगमेंटेशन हाई हो रही है, तो इनके पास इन्होंने आयुर्वेदिक अपने प्रोडक्ट्स निकाले हैं जो काफ़ी इफ़ेक्टिव है। और सबसे बड़ी बात है कि कोई अनहाइजीनिक नहीं है, कोई इसमें कंटेमिनेशन अदर्स नहीं है, कोई प्रॉब्लम्स नहीं है, टोटली आयुर्वेदिक है। तो मुझे लगता है कि काफ़ी लोगों को इनको अप्रोच करना चाहिए जी।
कौन कौन से?
अपने सीरम्स आते हैं, फेस वॉश आते हैं और फेशियल किट्स आती है, एंटी ट्रीटमेंट्स आती हैं, एंटी एजिंग ट्रीटमेंट्स आती हैं। सो काफ़ी से प्रोडक्ट्स ये बना रहे हैं।
ਆਫਟਰਨੂਨ, ਮੇਰਾ ਨਾਮ ਸ਼ਿਵਾਲਿਕਾ, ਮੈਂ ਆਰ ਟੀ ਪੀ ਆਯੁਰਵੈਦਿਕ 'ਤੇ ਐਜ਼ ਅ ਐਂਕਰ ਆਉਂਦੀ ਹਾਂ ਇੱਥੇ। ਹਰ ਸੈਮੀਨਾਰ 'ਤੇ ਉਹ ਮੈਨੂੰ ਇਨਵਾਈਟ ਕਰਦੇ ਨੇ।
ਕਿੰਨੇ?
ਸਰ, ਇਹ ਦੋ ਹਜ਼ਾਰ ਦਸ ਤੋਂ ਸੈਮੀਨਾਰਸ ਇਹਨਾਂ ਨੇ ਕਰਨੇ ਸਟਾਰਟ ਕੀਤੇ ਹੋਏ ਨੇ। ਇਹਨਾਂ ਨੇ ਦੋ ਹਜ਼ਾਰ ਦਸ ਤੋਂ ਸੈਮੀਨਾਰ ਸਟਾਰਟ ਕਰਨੇ ਸ਼ੁਰੂ ਕੀਤੇ ਹੋਏ ਨੇ ਅਤੇ ਅਸੀਂ ਦੋ ਹਜ਼ਾਰ ਦਸ ਤੋਂ ਇਹਨਾਂ ਦੇ ਨਾਲ ਜੁੜੇ ਹੋਏ ਹਾਂ। ਹਰ ਸੈਮੀਨਾਰ ਅਸੀਂ ਇਹਨਾਂ ਦਾ ਅਟੈਂਡ ਕਰਦੇ ਹਾਂ। ਬੇਸਿਕਲੀ ਇੱਥੇ ਇੱਕ ਮੇਕਅਪ ਕਲਾਸ ਲੱਗਦੀ ਆ ਹਰ ਸੈਮੀਨਾਰ 'ਤੇ, ਅਤੇ ਜੋ ਕੰਪਨੀ ਆ ਉਹਦੇ ਆਪਣੇ ਪਰਸਨਲ ਪ੍ਰੋਡਕਟਸ ਨੇ, ਉਹਨਾਂ ਦੀ ਫੇਸ਼ੀਅਲ ਕਿਟਸ ਨੇ, ਉਹਨਾਂ ਦੇ ਸਕਰਬਸ ਆਉਂਦੇ ਨੇ, ਫੇਸ ਵਾਸ਼ ਆਉਂਦੇ ਨੇ, ਸੀਰਮਸ ਆਉਂਦੇ ਆ, ਹੇਅਰ ਪ੍ਰੋਡਕਟਸ, ਕਾਫੀ ਸਾਰੇ ਪ੍ਰੋਡਕਟਸ ਆਉਂਦੇ ਨੇ ਜੋ ਕੰਪਨੀ ਸਾਨੂੰ ਦਿੰਦੀ ਹੈ ਔਰ ਉਹਦੇ ਪ੍ਰੋਡਕਟਸ ਬਹੁਤ ਅੱਛੇ ਨੇ। ਔਰ ਜੋ ਕਲਾਸ ਹੁੰਦੀ ਆ, ਉਹ ਮੇਕਅਪ ਕਲਾਸ ਹੁੰਦੀ ਹੈ, ਜਿੱਥੇ ਮੇਕਅਪ ਆਰਟਿਸਟ ਹੋਣ ਜਾਂ ਜੋ ਪਾਰਲਰਸ ਚਲਾਉਂਦੇ ਨੇ ਜਾਂ ਜੋ ਬਿਲਕੁਲ ਫਰੈਸ਼ਰਸ ਹੁੰਦੇ ਨੇ, ਉਹਨਾਂ ਨੂੰ ਇੱਥੇ ਆ ਕੇ ਸਿਖਾਇਆ ਜਾਂਦਾ ਵਨ ਡੇ ਕਲਾਸ 'ਤੇ। ਬਹੁਤ ਵਧੀਆ ਗੱਲ ਹੈ, ਜਿਵੇਂ ਕਿ ਅੱਜ ਦੇ ਦੌਰ 'ਤੇ ਕੁੜੀਆਂ ਨੂੰ ਵੀ ਮੁੰਡਿਆਂ ਦੇ ਮੁਕਾਬਲੇ ਖੜ੍ਹਨਾ ਚਾਹੀਦਾ ਆ ਅਤੇ ਕੁੜੀਆਂ ਨੂੰ ਵੀ ਸਿੱਖਣਾ ਚਾਹੀਦਾ। ਜੇਕਰ ਅਸੀਂ ਕੁਛ ਸਿੱਖਾਂਗੇ ਤਾਂ ਆਫ ਕੋਰਸ ਅਸੀਂ ਹਰ ਇੱਕ ਦੇ ਨਾਲ ਕਦਮ ਨਾਲ ਕਦਮ ਵਧਾ ਕੇ ਅੱਗੇ ਚੱਲਾਂਗੇ ਅੱਜ ਦੇ ਦੌਰ 'ਤੇ। ਅਤੇ ਇਸ ਕਰਕੇ ਸਾਨੂੰ ਸਿੱਖਣਾ ਚਾਹੀਦਾ, ਕੋਈ ਵੀ ਸਟਰੀਮ ਹੋਵੇ, ਅਤੇ ਜ਼ਰੂਰ ਆਓ, ਜ਼ਰੂਰ ਸਿੱਖੋ, ਅਸੀਂ ਤਾਂ ਇਹੀ ਕਹਾਂਗੇ।